ਘੁੰਮਣ ਘੁਮਾਉਣ ਨੂੰ ਥਾਰ ਤਾਂ ਗਾਇਕਾਂ ਨੇ ਰੱਖੀ ਹੋਊਗੀ, ਇੱਥੇ ਥਾਰ ਪਹੁੰਚੀ ਹੈ ਕਿਸਾਨਾਂ ਦੀ ਮਦਦ ਕਰਨ ਦੇ ਲਈ। ਐਮਰਜੈਂਸੀ ਉੱਪਰ ਲਿਖਿਆ ਹੋਇਆ ਹੈ।
ਸੋਸ਼ਲ ਮੀਡੀਆ ਖੋਲ੍ਹਿਆ, ਵੀਡੀਓ ਦੇਖਿਆ ਵੀ ਕਿੰਨਾ ਕੁ ਤਸ਼ੱਦਦ ਹੋ ਰਿਹਾ ਹੈ, ਕੀ ਮਾਹੌਲ ਹੈ, ਕੀ ਚਾਲ ਹੈ, ਕਿੰਨੀਆਂ ਸੱਟਾਂ ਪੱਟਾਂ ਲੱਗ ਰਹੀਆਂ ਆ। ਉਹਦੇ ਰਿਗਾਰਡਿੰਗ ਜੋ ਦੇਖ ਕੇ ਵੀ ਮਨ 'ਚ ਐਸੀ ਭਾਵਨਾ ਆਈ ਕਿ ਅਸੀਂ ਉੱਥੋਂ ਜੋ ਫਸਟ ਏਡ ਸਾਰਾ ਸਮਾਨ ਚੱਕ ਕੇ ਜਲੰਧਰ ਤੋਂ ਅਸੀਂ ਇੱਧਰ ਨੂੰ ਚਾਲੇ ਪਾ ਲਏ ਜੀ।
ਫੱਟੜ ਹੋ ਕੇ ਤੁਹਾਡੇ ਕੋਲ ਆਉਂਦੇ, ਪੱਟੀਆਂ ਕਰਾ ਕੇ ਫੇਰ ਉਧਰ ਨੂੰ ਭੱਜ ਜਾਂਦੇ ਕਿ ਬਾਈ ਖੋਲਣਾ।
ਮੈਨੂੰ ਤਾਂ ਸਮਝ ਲੱਗਦੀ ਇੰਨੀ ਦਲੇਰੀ ਪੰਜਾਬੀਆਂ 'ਚ, ਮੈਂ ਕਹਿੰਦਾ ਦਸਮ ਪਿਤਾ ਦਾ ਹੱਥ ਹੈ ਉਹਨਾਂ ਤੇ। ਆਉਂਦੇ ਆ ਪਾਟੇ ਹੋਏ ਸਿਰ ਆ, ਗੋਲੀਆਂ ਵੱਜੀਆਂ, ਛਰੇ ਵੱਜੇ ਆ, ਕਢਾ ਕੇ ਪੱਟੀਆਂ ਕਰਾ ਕੇ ਸਿਰਾਂ ਤੇ ਫੇਰ ਜਾ ਰਹੇ ਆ, ਖੂਨ ਚੋ ਰਿਹਾ ਆ, ਕਹਿੰਦੇ ਮਾੜਾ ਸਾਫ਼ ਕਰ ਦਿਓ।
ਮੈਂ ਲੋਕਾਂ ਨੂੰ ਦੇਖਿਆ ਕਿ ਇੰਨੇ ਉਹਨਾਂ ਦੇ ਛਰਰੇ ਵੱਜੇ ਹੋਏ। ਮੈਂ ਦੋ ਤੋਂ ਤਿੰਨ ਲੋਕਾਂ ਦੇ ਆਪ ਜਿੱਦਾਂ ਸਿਰ ਤੋਂ ਵੀ ਔਰ ਛਾਤੀ ਤੋਂ ਵੀ ਛਰਰੇ ਕੱਢੇ, ਬਰੀਕ ਬਰੀਕ ਨਿੱਕੀਆਂ ਨਿੱਕੀਆਂ ਲੋਹੇ ਦੀਆਂ ਗੋਲੀਆਂ ਜੋ ਉਹਨਾਂ ਦੇ ਅੰਦਰ ਤੱਕ ਧੱਸ ਗਈਆਂ, ਡੀਪ ਗਈਆਂ, ਇੱਕ ਤੋਂ ਡੇਢ ਇੰਚ ਤੱਕ ਡੀਪ ਗਈਆਂ, ਜਿਹੜੀਆਂ ਮੈਂ ਸਰਜੀਕਲ ਬਲੇਡ ਦੇ ਨਾਲ ਕੱਢੀਆਂ।
ਇਹ ਮਾਹੌਲ ਬਣਾਉਂਦੇ ਆ ਕਿ ਹਿੰਦੂ ਨੂੰ ਸਿੱਖਾਂ ਤੋਂ ਖਤਰਾ ਹੈ। ਪੰਜਾਬ ਦਾ ਹਿੰਦੂ ਤਾਂ ਖੁਦ ਮੂਹਰੇ ਖੜਾ ਹੈ। ਪੰਜਾਬ ਦਾ ਹਿੰਦੂ ਇੱਕ, ਇਹ ਨਹੀਂ ਕੋਈ ਫਰਕ ਨਹੀਂ। ਤੁਸੀਂ ਹਿੰਦੂ ਹੋਣ ਦੇ ਨਾਤੇ ਇੱਥੇ ਪਹੁੰਚੇ ਹੋ।
ਮੈਂ ਇੱਕ ਇਨਸਾਨੀਅਤ ਦਾ ਧਰਮ ਨਿਭਾ ਰਹੀ ਹਾਂ ਕਿ ਮੈਂ ਇੱਕ ਇਨਸਾਨੀਅਤ ਦਾ ਧਰਮ ਦੇ ਕਰਕੇ ਇੱਥੇ ਪਹੁੰਚੀ ਕਿ ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਕੌਣ ਸਿੱਖ, ਕੌਣ ਸਿੱਖ ਹੈ, ਕੌਣ ਮੁਸਲਮਾਨ, ਕੋਈ ਮੈਟਰ ਨਹੀਂ ਕਰਦਾ।
ਜਿਹੜਾ ਮੈਸੇਜ ਆਂਦਾ ਨਾ ਕਿ ਦੇਸ਼ ਦੇ ਵਿੱਚ ਜਾਂ ਪੰਜਾਬ ਦਾ ਹਿੰਦੂ ਖਤਰੇ ਦੇ ਵਿੱਚ ਆ, ਇੱਥੇ ਕੋਈ ਇਹੋ ਜਿਹੀ ਮੂਵਮੈਂਟ ਚੱਲ ਰਹੀ ਹੈ, ਤਾਂ ਇਦਾਂ ਦਾ ਬਿਲਕੁਲ ਵੀ ਨਹੀਂਗਾ। ਦੇਖੋ, ਇਹ ਵਰ ਰਹੇ ਗੋਲਿਆਂ ਦੇ ਵਿੱਚ ਜੇ ਇੱਕ ਭੈਣ ਪਹੁੰਚੀ ਆ ਮਦਦ ਕਰਨ ਦੇ ਲਈ, ਤੇ ਇੱਥੇ ਮਾਹੌਲ ਕਿੰਨਾ ਭਾਈਚਾਰਕ ਸਾਂਝ ਵਾਲਾ ਹੋਏਗਾ। ਬੇਸ਼ੱਕ ਅੱਜ ਹਸਪਤਾਲਾਂ 'ਚ ਲੁੱਟ ਹੋ ਰਹੀ, ਪਰ ਜਿਹੜੇ ਰੱਬ ਨੇ ਉਹ ਲੋਕਾਂ ਦੇ ਵਿੱਚ ਪਹੁੰਚ ਗਏ ਆ, ਜਿਹੜੇ ਸੱਚੀ ਰੱਬ ਦਾ ਰੂਪ ਹੁੰਦਾ ਆਪਦਾ। ਬਹੁਤ ਚੰਗਾ ਲੱਗ ਰਿਹਾ ਤੁਹਾਨੂੰ ਇੱਥੇ ਤੁਸੀਂ ਪਹੁੰਚੇ ਹੁੰਦੀ।
जितने भी वूंड है वो काफ़ी क्रिटिकल भी है, कुछ सुपरफिशियल है, कुछ क्रिटिकल है। उसके लिए प्रॉपर ड्रेसिंग और जिनको ज़्यादा इमरजेंसी नीड की ज़रूरत है उनको हॉस्पिटल भी रेफर कर रहे हैं कि वो ऐसे हॉस्पिटल जाके ट्रीट करे। पर जितना फर्स्ट एड हम कर सकते हैं, ब्लीडिंग रोकना और वो ज़रूर कर रहे हैं।
ਇਹ ਤਾਂ ਸਾਫਾ ਵੀ ਇਸ ਚੀਜ਼ ਦੇ ਤੁਹਾਨੂੰ ਪੈਸੇ ਨਹੀਂ ਮਿਲਣੇ।
वो तो है, वो ज़रूरी नहीं है कि पैसे ही मिले हर चीज़ के, कुछ अपनी खुशी से भी किया जाता है।
ਘੁੰਮਣ ਘੁਮਾਉਣ ਨੂੰ ਥਾਰ ਤਾਂ ਗਾਇਕਾਂ ਨੇ ਰੱਖੀ ਹੋਊਗੀ, ਇੱਥੇ ਥਾਰ ਪਹੁੰਚੀ ਹੈ ਕਿਸਾਨਾਂ ਦੀ ਮਦਦ ਕਰਨ ਦੇ ਲਈ। ਐਮਰਜੈਂਸੀ ਉੱਪਰ ਲਿਖਿਆ ਹੋਇਆ ਹੈ, ਪੱਟੀਆਂ ਕਰਕੇ ਰਿਲੀਫ ਕੀਤਾ ਜਾ ਰਿਹਾ। ਬਾਈ ਹੋਣੀ ਸਾਡੇ ਨਾਲ ਨੇ। ਬਾਈ, ਕਿੱਥੋਂ ਆਏ ਹੋ ਤੇ ਆਈਡੀਆ ਕਿਵੇਂ ਮਾਈਂਡ 'ਚ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਈ ਜੀ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆਇਆ ਜੀ, ਨੂਰਪੁਰ ਪਿੰਡ ਹੈ ਮੇਰਾ, ਸ਼ਾਮ ਚਾਸੀ ਦੇ ਕੋਲ। ਅਸੀਂ ਉੱਥੋਂ ਆਏ ਆ ਜੀ। ਅਸੀਂ ਕੱਲ੍ਹ ਜੋ ਦੇਖਿਆ ਵੀਡੀਓ, ਸੋਸ਼ਲ ਮੀਡੀਆ ਖੋਲ੍ਹਿਆ, ਵੀਡੀਓ ਦੇਖਿਆ ਵੀ ਕਿੰਨਾ ਕੁ ਤਸ਼ੱਦਦ ਹੋ ਰਿਹਾ ਹੈ, ਕੀ ਮਾਹੌਲ ਹੈ, ਕੀ ਚਾਲ ਹੈ, ਕਿੰਨੀਆਂ ਸੱਟਾਂ ਪੱਟਾਂ ਲੱਗ ਰਹੀਆਂ ਆ। ਉਹਦੇ ਰਿਗਾਰਡਿੰਗ ਜੋ ਦੇਖ ਕੇ ਵੀ ਮਨ 'ਚ ਐਸੀ ਭਾਵਨਾ ਆਈ, ਐਸੀ ਭਾਵਨਾ ਆਈ ਕਿ ਅਸੀਂ ਉੱਥੋਂ ਆਪਣਾ ਜੋ ਫਸਟ ਏਡ ਸਾਰਾ ਸਮਾਨ ਚੱਕ ਕੇ ਜਲੰਧਰ ਤੋਂ ਅਸੀਂ ਇੱਧਰ ਨੂੰ ਚਾਲੇ ਪਾ ਲਏ ਜੀ।
ਸੋ ਕਿਸਾਨ ਇਹਨਾਂ ਨੂੰ ਸਰੀਰਕ ਪੱਖੋਂ ਕੋਈ ਦਰਦ ਹੈ ਜਾਂ ਕੋਈ ਚੀਜ਼ ਹੈ ਤਾਂ ਦਵਾਈ ਲੈਣ ਆ ਰਹੇ ਨੇ। ਭੈਣ ਹੋਣੀ ਇੱਥੇ ਮੌਜੂਦ ਨੇ। ਬਾਈ, ਜਜ਼ਬਾ ਦੇਖਿਆ ਮੈਂ ਵੀ, ਫੱਟੜ ਹੋ ਕੇ ਤੁਹਾਡੇ ਕੋਲ ਆਉਂਦੇ, ਪੱਟੀਆਂ ਕਰਾ ਕੇ ਫੇਰ ਉਧਰ ਨੂੰ ਭੱਜ ਜਾਂਦੇ ਕਿ ਬਾਈ ਖੋਲਣਾ।
ਬਾਬਾ ਜੀ, ਮੈਨੂੰ ਤਾਂ ਸਮਝ ਲੱਗਦੀ ਇੰਨੀ ਦਲੇਰੀ ਪੰਜਾਬੀਆਂ 'ਚ। ਮੈਂ ਕਹਿੰਦਾ ਦਸਮ ਪਿਤਾ ਦਾ ਹੱਥ ਹੈ ਉਹਨਾਂ ਤੇ। ਆਉਂਦੇ ਆ, ਪਾਟੇ ਹੋਏ ਸਿਰ ਆ, ਗੋਲੀਆਂ ਵੱਜੀਆਂ, ਛਰੇ ਵੱਜੇ ਆ, ਕਢਾ ਕੇ ਪੱਟੀਆਂ ਕਰਾ ਕੇ ਸਿਰਾਂ ਤੇ ਫੇਰ ਜਾ ਰਹੇ ਆ। ਖੂਨ ਚੋ ਰਿਹਾ ਆ, ਕਹਿੰਦੇ ਮਾੜਾ ਸਾਫ਼ ਕਰ ਦਿਓ, ਅਸੀਂ ਫੇਰ ਜਾਣਾ ਅੱਗੇ।
ਭੈਣੇ, ਤੁਸੀਂ ਖੁਦ ਵੀ ਥੋੜਾ ਜਿਹਾ ਪ੍ਰੋਬਲਮ ਫੀਲ ਕਰ ਰਹੇ ਹੋ, ਪਰ ਇਹੋ ਜਿਹਾ ਮਨ 'ਚ ਕੀ ਆਇਆ ਕਿ ਕਿਸਾਨਾਂ ਖਾਤਰ ਮੈਂ ਵੀ ਜਾਵਾਂ ਉੱਥੇ ਉਹਨਾਂ ਦੀ ਮਦਦ?
ਬਿਲਕੁਲ, ਜਦੋਂ ਮੈਂ ਕੱਲ ਸੋਸ਼ਲ ਮੀਡੀਆ ਤੇ ਦੇਖਿਆ ਕਿ ਕਿਸਾਨ ਇੰਨੇ ਜ਼ਿਆਦਾ, ਸਾਡੇ ਜਿਹੜੇ ਵੱਡੇ ਨੇ, ਬਜ਼ੁਰਗ ਨੇ, ਉਹ ਫੱਟੜ ਹੋ ਰਹੇ ਨੇ, ਤੇ ਮੇਰੇ ਮਨ 'ਚ ਉਹਨਾਂ ਲਈ ਬਹੁਤ ਹੀ ਜ਼ਿਆਦਾ ਦੁੱਖ ਲੱਗਾ ਤੇ ਮੈਨੂੰ ਇਦਾਂ ਹੋਇਆ ਕਿ ਮੈਨੂੰ ਵੀ ਉੱਥੇ ਜਾਣਾ ਚਾਹੀਦਾ ਹੈ। ਹਾਲਾਂਕਿ ਮੇਰੇ ਆਪਣੇ ਵੀ ਦੋ ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਸੀ, ਡਾਕਟਰ ਨੇ ਸਰਜਰੀ ਦੱਸੀ ਹੋਈ ਹੈ, ਪਰ ਮੈਂ ਉਹ ਸਰਜਰੀ ਨੂੰ ਜ਼ਿਆਦਾ ਜ਼ਰੂਰੀ ਨਹੀਂ ਸਮਝਿਆ। ਮੈਂ ਸੋਚਿਆ ਕਿ ਜੇ ਮੇਰੇ ਵੱਡੇ ਉੱਥੇ ਨੇ, ਉਹਨਾਂ ਨੂੰ ਇੰਨੀਆਂ ਸੱਟਾਂ ਲੱਗ ਰਹੀਆਂ, ਉਹਨਾਂ 'ਚ ਇੰਨਾ ਜ਼ਿਆਦਾ ਜਜ਼ਬਾ ਹੈ, ਉਹਨਾਂ ਵੱਲ ਦੇਖ ਕੇ ਮੇਰੇ 'ਚ ਵੀ ਉਹ ਜਜ਼ਬਾ ਆਇਆ ਤੇ ਮੈਂ ਇੱਥੇ ਉਹਨਾਂ ਦੀ ਸੇਵਾ ਕਰਨ ਲਈ ਪਹੁੰਚੀ।
ਤਸਵੀਰਾਂ ਤੁਸੀਂ ਦੇਖੀਆਂ, ਤੁਹਾਡਾ ਜ਼ਮੀਰ ਜਾਗਿਆ ਕਿ ਮੈਂ ਇੱਧਰ ਜਾਵਾਂ।
ਬਿਲਕੁਲ।
ਜੋ ਤਸਵੀਰਾਂ 'ਚ ਦੇਖਿਆ ਸੀਗਾ, ਜੋ ਨੈਸ਼ਨਲ ਮੀਡੀਆ ਚੀਜ਼ਾਂ ਦਿਖਾ ਰਿਹਾ, ਇੱਥੇ ਕਿਹੋ ਜਿਹਾ ਜਜ਼ਬਾ ਲੱਗਾ, ਕੋਈ ਫਰਕ ਲੱਗਾ ਦੋਵਾਂ ਚੀਜ਼ਾਂ?
ਬਿਲਕੁਲ, ਉੱਥੇ ਵੀ ਸਗੋਂ ਮੀਡੀਆ ਵਾਲੇ ਉਹਨਾਂ ਤਾਂ ਜ਼ਿਆਦਾ ਨਹੀਂ, ਬਟ ਜਿੱਦਾਂ ਮੈਂ ਇੰਸਟਾਗ੍ਰਾਮ ਤੇ ਇੰਨੀਆਂ ਜ਼ਿਆਦਾ ਵੀਡੀਓਜ਼ ਦੇਖੀਆਂ ਕਿ ਕਿੱਦਾਂ ਫੱਟੜ ਹੋ ਰਹੇ ਆ, ਔਰ ਮੈਂ ਜਦੋਂ ਦੀ ਕੱਲ੍ਹ ਦੀ ਇੱਥੇ ਆਈ ਹਾਂ, ਮੈਂ ਲੋਕਾਂ ਨੂੰ ਦੇਖਿਆ ਕਿ ਇੰਨੇ ਉਹਨਾਂ ਦੇ ਛਰਰੇ ਵੱਜੇ ਹੋਏ। ਮੈਂ ਦੋ ਤੋਂ ਤਿੰਨ ਲੋਕਾਂ ਦੇ ਆਪ ਜਿੱਦਾਂ ਸਿਰ ਤੋਂ ਵੀ ਔਰ ਛਾਤੀ ਤੋਂ ਵੀ ਛਰਰੇ ਕੱਢੇ, ਬਰੀਕ ਬਰੀਕ ਨਿੱਕੀਆਂ ਨਿੱਕੀਆਂ ਲੋਹੇ ਦੀਆਂ ਗੋਲੀਆਂ ਜੋ ਉਹਨਾਂ ਦੇ ਅੰਦਰ ਤੱਕ ਧੱਸ ਗਈਆਂ, ਡੀਪ ਗਈਆਂ, ਇੱਕ ਤੋਂ ਡੇਢ ਇੰਚ ਤੱਕ ਡੀਪ ਗਈਆਂ, ਜਿਹੜੀਆਂ ਮੈਂ ਸਰਜੀਕਲ ਬਲੇਡ ਦੇ ਨਾਲ ਕੱਢੀਆਂ ਆ।
ਤੁਹਾਡਾ ਨਾਮ ਕੀ ਭੈਣੇ?
ਹਿਨਾ।
ਤੁਸੀਂ ਸਿੱਖ ਪਰਿਵਾਰ ਚੋਂ ਜਾਂ ਕਿਵੇਂ?
ਨਹੀਂ, ਮੈਂ ਹਿੰਦੂ ਫੈਮਿਲੀ ਤੋਂ ਬਿਲੋਂਗ।
ਵੈਸੇ ਸਵਾਲ ਪੱਤਰਕਾਰ ਪੁੱਛਦਾ ਚੰਗਾ ਨਹੀਂ ਲੱਗਦਾ, ਮੈਂ ਤਾਂ ਪੁੱਛ ਰਿਹਾ ਕਿ ਇਹ ਮੁਲਕ ਦੇ ਵਿੱਚ ਇਹ ਮਾਹੌਲ ਬਣਾਉਂਦੇ ਆ ਕਿ ਹਿੰਦੂ ਨੂੰ ਸਿੱਖਾਂ ਤੋਂ ਖਤਰਾ ਹੈ। ਪੰਜਾਬ ਦਾ ਹਿੰਦੂ ਤਾਂ ਖੁਦ ਮੂਹਰੇ ਖੜਾ ਹੈ। ਪੰਜਾਬ ਦਾ ਹਿੰਦੂ ਇੱਕ ਇਹ ਨਹੀਂ ਕੋਈ ਫਰਕ ਨਹੀਂ। ਤੁਸੀਂ ਹਿੰਦੂ ਹੋਣ ਦੇ ਨਾਤੇ ਇੱਥੇ ਪਹੁੰਚੇ ਹੋ।
ਬਿਲਕੁਲ, ਮੈਂ ਇੱਕ ਇਨਸਾਨੀਅਤ ਦਾ ਧਰਮ ਨਿਭਾ ਰਹੀ ਹਾਂ ਕਿ ਮੈਂ ਇੱਕ ਇਨਸਾਨੀਅਤ ਦਾ ਧਰਮ ਦੇ ਕਰਕੇ ਇੱਥੇ ਪਹੁੰਚੀ ਕਿ ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਕੌਣ ਸਿੱਖ, ਕੌਣ ਸਿੱਖ ਹੈ, ਕੌਣ ਮੁਸਲਮਾਨ, ਕੋਈ ਮੈਟਰ ਨਹੀਂ ਕਰਦਾ।
ਜੇ ਪੂਰੇ ਮੁਲਕ ਦੇ ਵਿੱਚ ਵੀਡੀਓ ਜਾ ਰਹੀ, ਗੱਲ ਸਮਝ ਲੈਣੀ ਚਾਹੀਦੀ, ਜਿਹੜਾ ਮੈਸੇਜ ਜਾਂਦਾ ਨਾ ਕਿ ਦੇਸ਼ ਦੇ ਵਿੱਚ ਜਾਂ ਪੰਜਾਬ ਦਾ ਹਿੰਦੂ ਖਤਰੇ ਦੇ ਵਿੱਚ ਆ, ਇੱਥੇ ਕੋਈ ਇਹੋ ਜਿਹੀ ਮੂਵਮੈਂਟ ਚੱਲ ਰਹੀ ਹੈ, ਤਾਂ ਇੱਦਾਂ ਦਾ ਬਿਲਕੁਲ ਵੀ ਨਹੀਂਗਾ। ਦੇਖੋ, ਇਹ ਵਰ ਰਹੇ ਗੋਲਿਆਂ ਦੇ ਵਿੱਚ ਜੇ ਇੱਕ ਭੈਣ ਪਹੁੰਚੀ ਆ ਮਦਦ ਕਰਨ ਦੇ ਲਈ, ਤੇ ਇੱਥੇ ਮਾਹੌਲ ਕਿੰਨਾ ਭਾਈਚਾਰਕ ਸਾਂਝ ਵਾਲਾ ਹੋਏਗਾ। ਤੁਹਾਡਾ ਬਹੁਤ ਬਹੁਤ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਵੱਧ ਤੋਂ ਵੱਧ ਮੈਡੀਕਲ ਟੀਮ ਦੀ ਲੋੜ ਆ ਤੇ ਉਹਨਾਂ ਨੂੰ ਇੱਥੇ ਵੱਧ ਤੋਂ ਵੱਧ ਪਹੁੰਚਣਾ ਚਾਹੀਦਾ, ਤੇ ਯੂਥ ਨੂੰ ਜਿਹੜੇ ਘਰ ਬੈਠੇ ਨੇ, ਦੇਖ ਰਹੇ ਨੇ, ਉਹਨਾਂ ਨੂੰ ਵੀ ਇੱਥੇ ਪਹੁੰਚਣਾ ਚਾਹੀਦਾ ਪੂਰੀ ਸਪੋਰਟ ਔਰ ਸੇਵਾ ਕਰਨ ਲਈ।
ਤੁਸੀਂ ਪੂਰੇ ਤਿਆਰ ਬਰ ਤਿਆਰ ਹੋ, ਗੋਲੇ ਸ਼ੁਰੂ ਹੋ ਗਏ, ਤੁਹਾਡੇ ਵੱਲੋਂ ਇੱਧਰ ਟ੍ਰੀਟਮੈਂਟ ਸ਼ੁਰੂ।
जी हाँ जी,
ਕੀ ਕਿਵੇਂ ਦੇਖ ਰਹੇ ਹੋ, ਜਜ਼ਬਾ ਕਿਹੋ ਜਿਹਾ ਲੱਗ ਰਿਹਾ ਲੋਕਾਂ ਦਾ?
काफ़ी ज़्यादा है और लोग चाहते हैं कि उनकी जो डिमांड्स है वो पूरी हो, ताकि जो ज़रूरत है लोगों की वो।
ਬਿਲਕੁਲ, ਡਾਕਟਰ ਨੂੰ ਰੱਬ ਦਾ ਰੂਪ ਕਿਹਾ ਗਿਆ ਹੈ। ਬੇਸ਼ੱਕ ਅੱਜ ਹਸਪਤਾਲਾਂ 'ਚ ਲੁੱਟ ਹੋ ਰਹੀ, ਪਰ ਜਿਹੜੇ ਰੱਬ ਨੇ ਲੋਕਾਂ ਦੇ ਵਿੱਚ ਪਹੁੰਚ ਗਏ ਆ, ਜਿਹੜੇ ਸੱਚੀ ਰੱਬ ਦਾ ਰੂਪ ਹੁੰਦਾ ਆਪਦਾ। ਬਹੁਤ ਚੰਗਾ ਲੱਗ ਰਿਹਾ ਤੁਹਾਨੂੰ ਇੱਥੇ ਤੁਸੀਂ ਪਹੁੰਚੇ, ਤੁਹਾਨੂੰ ਦੇਖ ਕੇ।
ਕਿਹੋ ਜਿਹੇ ਤੁਹਾਡੇ ਕੋਲੇ ਜ਼ਖਮ ਪਹੁੰਚ ਰਹੇ ਨੇ ਤਾਂ ਕੀ ਕਰ ਰਹੇ ਹੋ ਤੁਸੀਂ?
अ, अ, जितने भी वूंड है वो काफ़ी क्रिटिकल भी है, कुछ सुपरफिशियल है, कुछ क्रिटिकल है। उसके लिए प्रॉपर ड्रेसिंग और जिनको ज़्यादा इमरजेंसी नीड की ज़रूरत है उनको हॉस्पिटल भी रेफर कर रहे हैं कि वो ऐसे हॉस्पिटल जाके ट्रीट करे। पर जितना फर्स्ट एड हम कर सकते हैं, ब्लीडिंग रोकना और वो ज़रूर कर रहे हैं।
ਇੱਕ ਚੀਜ਼ ਤਾਂ ਸਾਫ ਆ ਵੀ ਇਸ ਚੀਜ਼ ਦੇ ਤੁਹਾਨੂੰ ਪੈਸੇ ਨਹੀਂ ਮਿਲਣੇ।
वो तो है, वो ज़रूरी नहीं है कि पैसे ही मिले हर चीज़ के, कुछ अपनी खुशी से भी किया जाता है।
ਸੋ ਇਹ ਜਜ਼ਬਾ ਹੈਗਾ, ਹੁਸ਼ਿਆਰਪੁਰੋਂ ਤੁਰ ਕੇ ਆ ਗਏ ਇੱਥੇ। ਪਹਿਲੀ ਮੈਡੀਕਲ ਟੀਮ ਆ। ਜਦੋਂ ਮੋਰਚਾ ਖੜ ਗਿਆ ਫਿਰ ਤਾਂ ਬਹੁਤ ਸਾਰੇ ਪਹੁੰਚ ਜਾਣਗੇ, ਪਰ ਅ, ਦਲੇਰੀ ਆ ਗੱਲ ਉਸੇ ਦੀ ਹੁੰਦੀ ਜਿਹੜੀ ਬਾਹਰ ਦੇ ਗੋਲਿਆਂ ਦੇ ਵਿੱਚ ਪਹੁੰਚਣ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।